ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਜਿਹੜੀ ਅੱਜ ਜਾਣਕਾਰੀ ਦੇਣ ਜਾ ਰਿਹਾ ਉਹ ਹੈ ਰਾਗੀ ਮਿਲਟਸ ਬਾਰੇ। ਰਾਗੀ ਮਿਲਟਸ ਨੂੰ ਹਿੰਦੀ ਵਿੱਚ ਨਾਚਨੀ ਕਹਿੰਦੇ ਹਨ ਅਤੇ ਇੰਗਲਿਸ਼ ਵਿੱਚ ਇਸ ਨੂੰ ਫਿੰਗਰ ਮਿਲਟਸ ਵੀ ਕਿਹਾ ਜਾਂਦਾ ਹੈ। ਇਹ ਇੱਕ ਖਾਣ ਵਾਲਾ ਮੋਟਾ ਅਨਾਜ ਹੈ, ਜੋ ਕਿ ਕਈ ਪ੍ਰਕਾਰ ਦੇ ਇਸ ਵਿੱਚ ਪੌਸ਼ਟਿਕ ਤੱਤ ਜਿਹੜੇ ਹਨ ਉਹ ਪਾਏ ਜਾਂਦੇ ਹਨ ਅਤੇ ਇਹ ਊਰਜਾ ਪ੍ਰਾਪਤ ਕਰਨ ਦਾ ਬਹੁਤ ਵਧੀਆ ਸਰੋਤ ਹੈ। ਇਸ ਵਿੱਚ ਪੌਸ਼ਟਿਕ ਤੱਤਾਂ ਨਾਲ ਭਰਪੂਰ ਹੁੰਦਾ ਹੈ ਰਾਗੀ ਦਾ ਨਾਂ ਦਾ ਅਨਾਜ। ਇਹ ਆਇਰਨ, ਇਸ ਦੇ ਵਿੱਚ ਫਾਈਬਰ, ਵਿਟਾਮਿਨ ਨਾਲ ਭਰਪੂਰ ਹੁੰਦਾ, ਜੋ ਕਿ ਸਾਡੇ ਵਿੱਚ ਕੈਲਸ਼ੀਅਮ ਜਿਹੜਾ ਹੈ ਭਰਪੂਰ ਮਾਤਰਾ ਵਿੱਚ ਇਹਦੇ ਨਾਲ ਜੇ ਅਸੀਂ ਰਾਗੀ ਦਾ ਆਟਾ ਯੂਜ ਕਰਦੇ ਹਾਂ ਜਾਂ ਰਾਗੀ ਮਿਲਟਸ ਨੂੰ ਅਸੀਂ ਡਾਇਰੈਕਟ ਵੀ ਲੈਂਦੇ ਹਾਂ, ਤਾਂ ਸਾਡੇ ਵਿੱਚ ਇਹ ਭਰਪੂਰ ਮਾਤਰਾ ਵਿੱਚ ਜਿਹੜਾ ਕੈਲਸ਼ੀਅਮ ਉਹ ਪਾਇਆ ਜਾਂਦਾ। ਇਸ ਲਈ ਰਾਗੀ ਨੂੰ ਆਪਣੇ ਭੋਜਨ ਵਿੱਚ ਸਾਨੂੰ ਜ਼ਰੂਰ ਜਿਹੜਾ ਅਪਣਾਉਣਾ ਚਾਹੀਦਾ ਹੈ। ਇਸ ਦੇ ਅਸੀਂ ਕਿਸ ਤਰੀਕੇ ਨਾਲ ਅਸੀਂ ਖਾ ਸਕਦੇ? ਇਸ ਦੀ ਅਸੀਂ ਰੋਟੀ ਬਣਾ ਕੇ ਖਾ ਸਕਦੇ। ਜੇਕਰ ਅਸੀਂ ਇਸ ਦਾ ਆਟਾ ਆਪਣੇ ਘਰ ਲੈ ਆਈਏ ਤਾਂ ਇਸ ਦੀ ਰੋਟੀ ਬਣਾ ਕੇ ਖਾ ਸਕਦੇ। ਇਸ ਦੇ ਅਸੀਂ ਮਿਲਟਸ ਵੀ ਬਣਾ ਕੇ ਅਸੀਂ ਖਾ ਸਕਦੇ ਹਾਂ ਅਤੇ ਇਸ ਦਾ ਰਾਗੀ ਨਾਂ ਦਾ ਜਿਹੜਾ ਆਟਾ ਹੈ, ਉਹ ਤੋਂ ਅਸੀਂ ਸਵਾਦਲਾ ਜਿਹੜਾ ਹੈ ਹਲਵਾ ਜਿਹੜਾ ਹੈ ਮਿੱਠਾ ਵੀ ਬਣਾ ਕੇ ਖਾ ਸਕਦੇ ਹਾਂ। ਅਗਰ ਜਿਸ ਨੂੰ ਸ਼ੂਗਰ ਨਹੀਂ ਹੈ ਤਾਂ ਉਹ ਮਿੱਠਾ ਬਣਾ ਕੇ ਇਹਦਾ ਖਾ ਲੇ ਤਾਂ ਉਹਨੂੰ ਕੈਲਸ਼ੀਅਮ ਜਿਹੜਾ ਹੈ ਭਰਪੂਰ ਮਾਤਰਾ ਵਿੱਚ ਮਿਲੇਗਾ। ਅਤੇ ਰਾਗੀ ਦੇ ਹੋਰ ਵੀ ਸਾਰੇ ਬਹੁਤ ਸਾਰੇ ਫਾਇਦੇ ਸਾਡੀ ਸਿਹਤ ਨੂੰ ਮਿਲਦੇ ਹਨ। ਇਹ ਸਾਡਾ ਹੱਡੀਆਂ ਦਾ ਜਿਹੜਾ ਵਿਕਾਸ ਕਰਨ ਵਾਸਤੇ ਜਿਹੜਾ ਹੈ ਬਹੁਤ ਵਧੀਆ ਹੁੰਦਾ ਹੈ, ਜੋ ਕਿ ਹੱਡੀਆਂ ਦੀ ਮਜ਼ਬੂਤੀ ਨੂੰ ਸਾਨੂੰ ਕੈਲਸ਼ੀਅਮ ਕਿੰਨੀ ਜ਼ਰੂਰਤ ਹੁੰਦੀ ਹੈ। ਰਾਗੀ ਜਿਹੜੀ ਆ ਹੋਰ ਅਨਾਜਾਂ ਦੇ ਮੁਕਾਬਲੇ ਮਾਤਰਾ ਵਿੱਚ ਕੈਲਸ਼ੀਅਮ, ਇਸ ਦੇ ਵਿੱਚ ਬਹੁਤ ਮਾਤਰਾ ਵਿੱਚ ਕੈਲਸ਼ੀਅਮ ਜਿਹੜੀ ਹੈ ਪਾਈ ਜਾਂਦੀ ਹੈ, ਜੋ ਕਿ ਕੈਲਸ਼ੀਅਮ ਦੀ ਗੋਲੀ ਲੈਣ ਦੀ ਬਜਾਏ ਬੱਚਿਆਂ ਨੂੰ ਜੇਕਰ ਅਸੀਂ ਆਪਣੇ ਇਹ ਰਾਗੀ ਨਾਂ ਦਾ ਅਨਾਜ ਆ ਉਹਨਾਂ ਨੂੰ ਭੋਜਨ ਵਿੱਚ ਖਵਾਈਏ, ਮੰਨ ਲਾ ਉਸ ਦੀ ਰੋਟੀ ਬਣਾ ਕੇ ਖਵਾ ਦਈਏ, ਤਾਂ ਉਹਨਾਂ ਦੀ ਕੈਲਸ਼ੀਅਮ ਦੀ ਜਿਹੜੀ ਕਮੀ ਆ, ਬੱਚਿਆਂ ਦੀ ਗਰੋਥ 'ਚ ਕੈਲਸ਼ੀਅਮ ਦੀ ਕਮੀ ਪੂਰੀ ਹੋ ਜਾਂਦੀ ਹੈ ਅਤੇ ਬੱਚਿਆਂ ਦੀ ਜਿਹੜੀ ਗਰੋਥ ਹੈ ਉਹ ਵਧਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਅਨੀਮੀਆ ਦੂਰ ਕਰਨ ਲਈ ਰਾਗੀ ਵਿੱਚ ਆਇਰਨ ਦੀ ਉਚਿਤ ਮਾਤਰਾ ਪਾਈ ਜਾਂਦੀ ਹੈ। ਪੁੰਗਰੇ ਹੋਏ ਜੇਕਰ ਅਸੀਂ ਇਹਨੂੰ ਅੰਗੂਰ ਇੱਕ ਦੋ ਦਿਨ ਲਈ ਛੱਡ ਦਈਏ ਇਸ ਨੂੰ ਭਿਉਂ ਕੇ, ਅਤੇ ਇਸ ਦੇ ਅੰਗੂਰ ਜੇ ਮਾਰੇ ਜਾਣ, ਅੰਗੂਰਾਂ ਦਾ ਬਣ ਜਾਂਦਾ ਇਹ। ਪੁੰਗਰੇ ਹੋਏ ਰਾਗੀ ਖਾਣ ਦੇ ਫਾਇਦੇ ਹੋਰ ਵੀ ਬਹੁਤ ਸਾਰੇ ਹਨ, ਕਿਉਂਕਿ ਜਦੋਂ ਅਸੀਂ ਰਾਗੀ ਨੂੰ ਪੁੰਗਰ ਜਾਂਦੀ, ਜਦੋਂ ਇਸ ਦੇ ਅੰਗੂਰ ਨਿਕਲ ਜਾਂਦੇ, ਤਾਂ ਇਸ ਵਿੱਚ ਵਿਟਾਮਿਨ ਸੀ ਦਾ ਜਿਹੜਾ ਹੈ ਸਤਰ ਵੱਧ ਜਾਂਦਾ। ਇਸ ਨਾਲ ਖਾਣ ਵਿੱਚ ਜਾਣ ਜਾਂ ਅਸੀਂ ਆਇਰਨ ਸੋਖਣ ਦੀ ਸ਼ਕਤੀ ਜਿਹੜੀ ਇਹਦੇ ਵਿੱਚ ਵੱਧ ਜਾਂਦੀ, ਜੋ ਕਿ ਸਾਡੇ ਸਰੀਰ ਦੇ ਵਿੱਚ ਖੂਨ ਦੀ ਕਮੀ ਨੂੰ ਦੂਰ ਕਰਦੀ ਹੈ। ਖੂਨ ਵੀ ਬਣਾਉਣ ਵਾਸਤੇ ਬਹੁਤ ਵਧੀਆ ਅਨਾਜ ਹੈ। ਰਾਗੀ ਵਿੱਚ ਫਾਈਬਰ ਜਿਹੜਾ ਹੈ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਚਿੱਟੇ ਚਾਵਲਾਂ ਦੀ ਤੁਲਨਾ ਵਿੱਚ ਰਾਗੀ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਫਾਈਬਰ ਹੁੰਦਾ ਹੈ। ਇਸ ਨਾਲ ਰਾਗੀ ਪਾਚਨ ਪਾਚਨ ਕਿਰਿਆ ਵਾਸਤੇ ਵੀ, ਸਾਡੇ ਪਚਨ ਵਾਸਤੇ ਜਿਹੜੇ ਸਾਡੀ ਸਹਾਇਕ ਕਰਦਾ ਹੈ। ਜ਼ਿਆਦਾ ਖਾਣ ਤੋਂ।
ਬਚਾਉਂਦਾ ਹੈ। ਜ਼ਿਆਦਾ ਖਾਣਾ ਖਾਣ ਤੋਂ ਵੀ ਇਹ ਸਾਨੂੰ ਬਚਾਉਂਦਾ ਹੈ। ਜਿਹੜਾ ਮੋਟਾਪਾ ਹੈ ਜਿਨ੍ਹਾਂ ਨੂੰ, ਉਹਦੇ ਵਾਸਤੇ ਜਿਹੜਾ ਰਾਗੀ ਦਾ ਆਟਾ ਜਿਹੜਾ ਬਹੁਤ ਵਰਦਾਨ ਹੈ। ਅਸੀਂ ਬਹੁਤ ਸਮੇਂ ਤੱਕ ਇਹਦੇ ਨਾਲ ਜਿਹੜੀ ਸਾਨੂੰ ਭੁੱਖ ਨਹੀਂ ਲੱਗਦੀ। ਇਸ ਕਰਕੇ ਸ਼ੂਗਰ ਵਾਲਿਆਂ ਵਾਸਤੇ ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ। ਰਾਗੀ ਦੇ ਨਾਲ ਜਿਹੜਾ ਖੂਨ ਵਿੱਚ ਸ਼ੂਗਰ ਲੈਵਲ ਜਿਹੜਾ ਹੈ, ਉਹ ਜਿਹੜਾ ਸਾਨੂੰ ਕੰਟਰੋਲ ਰੱਖਦਾ ਹੈ। ਇਸ ਵਿੱਚ ਫਾਈਬਰ ਦੀ ਸਮੱਗਰੀ ਜਿਹੜੀ ਬਹੁਤ ਜ਼ਿਆਦਾ ਹੁੰਦੀ ਹੈ, ਜੋ ਕਿ ਮੁੱਖ ਤੌਰ 'ਤੇ ਸਰੀਰ ਵਿੱਚ ਗਲੂਕੋਜ਼ ਦੀ ਸਤ੍ਹਾ ਨੂੰ ਵਧਣ ਤੋਂ ਰੋਕ ਦਿੰਦੀ ਹੈ ਅਤੇ ਹਾਈ ਬਲੱਡ ਪ੍ਰੈਸ਼ਰ ਵਾਸਤੇ ਵੀ ਕੰਟਰੋਲ ਕਰਨ ਵਾਸਤੇ ਬਹੁਤ ਵਧੀਆ ਸਰੋਤ ਹੈ ਰਾਗੀ ਨਾਂ ਦਾ ਅਨਾਜ। ਬਲੱਡ ਪ੍ਰੈਸ਼ਰ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਸਾਰਿਆਂ ਲੋਕਾਂ ਵਿੱਚ ਪਾਈ ਜਾ ਰਹੀ ਹੈ। ਰਾਗੀ ਤੋਂ ਬਣੀ ਹੋਈ ਰੋਟੀ ਦਾ ਜੇਕਰ ਬਲੱਡ ਪ੍ਰੈਸ਼ਰ ਵਾਲੇ, ਜਿਨ੍ਹਾਂ ਦਾ ਬੀ ਪੀ ਵੱਧਦਾ ਹੈ, ਉਹ ਸੇਵਨ ਕਰਦੇ ਨੇ ਤਾਂ ਉਸ ਨੂੰ ਵੀ ਕਾਫੀ ਜਿਹੜੀ ਪਰੇਸ਼ਾਨੀ ਜਿਹੜੀ ਆ ਨਹੀਂ ਹੁੰਦੀ। ਰਾਗੀ ਹਾਲਾਂਕਿ ਰਾਗੀ ਸਾਡੇ ਸਿਹਤ ਲਈ ਬਹੁਤ ਫਾਇਦੇਮੰਦ ਹੈ, ਪਰ ਇਹ ਡਾਕਟਰ ਦੀ ਸਲਾਹ ਤੋਂ ਬਿਨਾਂ ਜਿਹੜੀ ਇਹ ਨਹੀਂ ਲੈਣੀ ਚਾਹੀਦੀ। ਰਾਗੀ ਦੀ ਜ਼ਿਆਦਾ ਵਰਤੋਂ ਤੋਂ ਵੀ ਬਚਿਆ ਜਾਣਾ ਚਾਹੀਦਾ। ਬਹੁਤ ਜ਼ਿਆਦਾ ਜਿਹੜੀ ਇਹਦੀ ਵਰਤੋਂ ਜਿਹੜੀ ਆ ਉਹ ਵੀ ਨਹੀਂ ਕਰਨੀ ਚਾਹੀਦੀ। ਹੋਰ ਵੀ ਜ਼ਿਆਦਾ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤੇ ਸਕਰੀਨ 'ਤੇ ਦਿੱਤੇ ਨੰਬਰ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੇ ਇਸ ਦੇ ਨਾਲ ਰਾਗੀ ਨਾਂ ਦਾ ਅਨਾਜ ਜਿਹੜਾ ਤੁਸੀਂ ਘਰ ਬੈਠੇ ਬੈਠੇ ਮੰਗਵਾ ਸਕਦੇ ਹੋ ਤੇ ਸਾਡੇ ਕੋਲ ਆਟਾ ਵੀ ਇਹਦਾ ਡਾਇਰੈਕਟ ਮੰਗਵਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਧੰਨਵਾਦ।